ਤੇ ਤਾਂ ਲੜਦੇ ਨੇ। ਉਹ ਪੁੱਛਿਆ ਉਹਨਾਂ ਨੇ, ਮੈਂ ਦੇਖਿਆ ਉਹ ਸਪੀਕਰ ਸਾਹਿਬ ਉੱਥੇ ਪੁੱਛ ਰਹੇ ਨੇ, ਸਰ ਤੁਸੀਂ ਤਾਂ ਅਸਲੀ ਸਪੀਕਰ ਹੋ, ਉੱਥੇ ਹੀ ਬੈਠਾ ਇੱਕ ਨਕਲੀ। ਉੱਥੇ ਕੀ ਕਹਿ ਰਿਹਾ ਉਹ? ਕਹਿੰਦਾ ਵੀ ਸਪੀਕਰ ਉਹ ਹੁੰਦਾ ਜਿਹੜਾ ਆਪੋਜੀਸ਼ਨ ਨੂੰ ਨਾਲ ਲੈ ਕੇ ਚੱਲੇ। ਕਹਿੰਦਾ ਮੈਨੂੰ ਦੱਸਿਓ, ਖੱਬੇ ਪਾਸੇ ਬੈਠੀ ਆਪੋਜੀਸ਼ਨ ਤੇ ਰੂਲਿੰਗ ਇੱਧਰ ਆ? ਕਹਿੰਦਾ ਨਾ ਜੀ, ਸਾਰੀ ਰੂਲਿੰਗ ਆ, ਸਾਰੇ ਰੂਲਿੰਗ ਆ, ਆਪੋਜੀਸ਼ਨ ਤਾਂ ਆਪਾਂ ਨੂੰ ਕਹਿੰਦੇ ਨੇ ਉਹ। ਉਹਨਾਂ ਨਾਲ ਲੜਾਈ ਆ ਆਪਣੀ, ਉਹਨਾਂ ਨਾਲ ਲੜਾਈ ਆ ਦਿੱਲੀ ਵਾਲੇ ਜਿਹੜੇ ਆ Modi ਵਾਲੇ ਨੇ। ਸਾਡੇ ਨਾਲ ਕਾਹਦੇ ਵਾਸਤੇ ਲੜੀ ਜਾਂਦੇ ਹੋ? ਅੱਜ ਤਾਂ ਸਾਡੇ ਤਾਂ ਦਿਲ 'ਚ ਹਰ ਧੜਕਣ 'ਚ ਪੰਜਾਬ ਧੜਕਦਾ। ਜਿਉਂ ਲੱਗਦਾ ਸਾਰੇ ਜਣੇ ਇਕੱਠੇ ਹੋ ਕੇ ਜਿਹੜਾ ਆਉਂਦਾ ਸੌਖੀਆਂ ਨੇ ਗਾਲਾਂ ਕੱਢਣੀਆਂ, ਕੱਢੀ ਜਾਂਦੇ ਆਪਦੇ ਮ- ਉਹ ਟਰੋਲ ਆਰਮੀ ਤੋਂ ਕਢਾਈ ਜਾਂਦੇ ਰਹਿੰਦੇ ਆ। ਹਮ ਉਹ ਪੱਤੇ ਨਹੀਂ, ਹਮ ਉਹ ਪੱਤੇ ਨਹੀਂ जो शाख से टूट कर गिर जाएंगे, आंधियों को कह दो अपनी औकात में रहें। ਸੋ ਅਨਡਿਕਲੇਅਰ ਯੂਟੀ ਬਣਾ ਰੱਖਿਆ ਪੰਜਾਬ ਨੂੰ। ਸੋਲਾਂ ਸੌ ਕਰੋੜ ਦੀ ਗੱਲ ਕੀਤੀ, ਉਹਦੇ ਚੋਂ ਦੋ ਸੌ ਚਾਰ ਸੌ ਬਿਆਸੀ ਕਰੋੜ ਰੁਪਇਆ ਆਉਣਾ ਜੀ, ਜੋ ਆਮ ਤੌਰ ਤੇ ਆਉਂਦਾ ਹੈ ਹਰ ਵਾਰ। ਉਹਦੇ ਦੋ ਕਿਸ਼ਤਾਂ ਚ ਆਉਂਦਾ, ਦੋ ਸੌ ਇਕਤਾਲੀ, ਦੋ ਸੌ ਇਕਤਾਲੀ। ਅਕਤੂਬਰ ਚ ਆਉਣੀ ਸੀ, ਇੱਕ ਅਕਤੂਬਰ ਨੂੰ ਕਿਸ਼ਤ ਆਉਣੀ ਸੀ, ਉਹਨੂੰ ਦਸ ਦਿਨ ਪਹਿਲਾਂ ਕਰ ਲਿਆ ਜੀ ਉਸ ਕਿਸ਼ਤ ਨੂੰ। ਦੋ ਸੌ ਇਕਤਾਲੀ ਕਰੋੜ ਰੁਪਇਆ ਭੇਜ ਕੇ ਕਹਿੰਦੇ ਸੋਲਾਂ ਸੌ ਕਰੋੜ ਚੋਂ ਕੱਟ ਲਿਓ ਇਹ। ਲਓ, ਉਹ ਤਾਂ ਸਪੈਸ਼ਲ ਕਰਕੇ ਗਏ ਸੀ ਅਨਾਉਂਸ, ਉਹਦੇ ਚ ਪਾਈ ਜਾਂਦੇ ਆ ਹੁਣ। ਇਧਰੋਂ ਇਧਰੋਂ ਉਧਰੋਂ ਜਿਹੜੇ ਸਕੀਮਾਂ ਦੇ ਪੈਸੇ ਵੈਸੇ ਵੀ ਆਉਣੇ ਸੀ ਜੇ ਹੜ੍ਹ ਨਾ ਆਉਂਦੇ ਤਾਂ, ਬੀਜੇਪੀ ਕੀ ਕਰ ਰਹੀ ਹੈ ਕਿ ਉਹਨਾਂ ਪੈਸਿਆਂ ਨੂੰ ਸੋਲਾਂ ਸੌ ਕਰੋੜ ਚੋਂ ਕੱਟ ਲਓ ਜੀ। ਹੱਦ ਹੈ। ਉੱਥੇ ਬਿਹਾਰ 'ਚ ਲਓ ਜੀ ਲੁਟਾ ਦਾਂ, ਕਿੰਨੇ ਪੈਸੇ ਚਾਹੀਦੇ ਦੇ ਦੇ ਲਓ ਜੀ। ਮਤਲਬ ਜਿੱਥੇ ਚਾਹੀਦੇ ਆ ਉੱਥੇ ਦੇ ਦਿਓ ਜੀ, ਨਹੀਂ ਦੇਣਾ। ਇੱਥੇ ਇੱਥੇ ਨਕਲੀ ਵਿਧਾਨ ਸਭਾ ਲਾ ਲਈ ਆਪਦੀ। ਛੋਟੇ ਹੁੰਦੇ ਚੋਰ ਸਿਪਾਹੀ ਖੇਡਦੇ ਹੁੰਦੇ ਸੀ ਵੀ ਤੂੰ ਚੋਰ ਆ, ਮੈਂ ਸਿਪਾਹੀ ਆ, ਤੇ ਬਣਦੇ ਥੋੜੀ ਹੁੰਦੇ ਆ ਉਹ ਵੱਡੇ ਹੋ ਕੇ ਵੀ ਜਿਹੜਾ ਚੋਰ ਜੋ ਚੋਰ ਬਣਦਾ ਚੋਰ ਬਣੂਗਾ, ਸਿਪਾਹੀ ਬਣੂਗਾ ਸਿਪਾਹੀ ਬਣੂਗਾ। ਹੈ ਉਹੀ ਖੇਡੀ ਜਾਂਦੇ ਨੇ, ਸੁਪਨਿਆਂ ਦੀ ਦੁਨੀਆ 'ਚ ਫਿਰਦੇ ਨੇ। ਕਰ ਲੋ, ਕੱਢ ਲੋ ਭੜਾਸਾਂ, ਕੋਈ ਗੱਲ ਨਹੀਂ, ਲੋਕ ਵੀ ਹੱਸਦੇ ਹੋਣਗੇ। ਸੋ ਇਸ ਕਰਕੇ ਮਾਨਯੋਗ ਹਾਈ ਕੋਰਟ ਨੇ ਹੁਣ ਸਪੀਕਰ ਸਾਹਿਬ ਇਜਾਜ਼ਤ ਦੇਤੀ ਕਿ ਦਰਿਆਵਾਂ ਦੇ ਵਿੱਚੋਂ ਵੀ, ਜਿਸ ਤਰ੍ਹਾਂ ਅਯਾਲੀ ਸਾਹਿਬ ਕਹਿੰਦੇ ਸੀਗੇ ਕਿ ਜਿਹੜੀ ਗੋਦਾਵਰੀ ਹੈ ਉਹ ਪੰਜਾਹ ਫੁੱਟ ਡੂੰਘੀ ਚੱਲ ਰਹੀ ਹੈ। ਪਹਿਲਾਂ ਇਹਨੂੰ ਮਾਈਨਿੰਗ ਚ ਮੰਨਦੇ ਸੀਗੇ ਜੀ, ਜੇ ਉੱਥੋਂ ਕੱਢਦੇ ਆ ਤਾਂ ਗਲ ਪੈਂਦੇ ਹੋ, ਮਾਈਨਿੰਗ ਕਰ ਲਈ, ਮਾਈਨਿੰਗ ਕਰ ਲਈ। ਨਹੀਂ ਕੱਢਦੇ, ਡੀਸਿਲਟਿੰਗ ਕਿਉਂ ਨਹੀਂ ਕੀਤੀ? ਉਦੋਂ ਡੀਸਿਲਟਿੰਗ ਕਹਿਣ ਲੱਗ ਜਾਂਦੇ ਆ, ਅੱਖਰ ਜੇ ਬਦਲਦੇ ਅੰਗਰੇਜ਼ੀ ਦੇ ਬਸ। ਹੈਗਾ ਤਾਂ ਰੇਤਾ ਹੀ ਹੈ, ਪੰਜਾਬੀ ਚ ਕਹਿ ਲਓ ਰੇਤਾ ਹੀ ਹੈ ਉਹ। ਜਦੋਂ ਤਾਂ ਕੱਢਦੇ ਆ ਮਾਈਨਿੰਗ, ਜਦੋਂ ਨਹੀਂ ਕੱਢਦੇ ਡੀਸਿਲਟਿੰਗ ਕਿਉਂ ਨਹੀਂ ਕਰਦੇ? ਹੈ ਰੇਤਾ, ਪੜ੍ਹਾਇਆ ਨਹੀਂ ਗਿਆ ਨਾ ਉੱਥੇ, ਪੜ੍ਹਾਉਂਦੇ ਨਹੀਂ ਨਾ। ਸੋ ਸਰ, ਕਈ ਵਾਰੀ ਕੁਛ ਕੋਈ ਝਟਕਾ ਜਿਹੜਾ ਹੈ ਜਾਂ ਕੋਈ ਨੁਕਸਾਨ ਜ਼ਿੰਦਗੀਆਂ ਬਦਲ ਦਿੰਦਾ ਜੀ, ਬਹੁਤ ਵੱਡੇ ਸਬਕ ਦੇ ਜਾਂਦਾ ਹੈ ਕਈ ਵਾਰੀ ਨੁਕਸਾਨ ਕਿ ਅੱਗੇ ਤੋਂ ਕਿਵੇਂ ਬਚਣਾ ਹੈ। ਜਦੋਂ ਵੀ ਕੋਈ ਦਰਦਨਾਕ ਕੋਈ ਜਹਾਜ਼ ਦਾ ਕ੍ਰੈਸ਼ ਹੁੰਦਾ ਹੈ, ਉਹ ਤੋਂ ਬਾਅਦ ਉਹ ਜਿਹੜੇ ਸੇਫਟੀ ਵਾਲੇ ਨੇ ਉਹ ਆ ਕੇ ਇਹ ਦੇਖਦੇ ਨੇ ਜੀ ਕੀ ਘਾਟ ਰਹਿ ਗਈ ਤਾਂ ਕਿ ਅਗਲੇ ਜਹਾਜ਼ਾਂ 'ਚ ਨਾ ਹੋਵੇ। ਉਹ ਚਲੋ ਠੀਕ ਹੈ, ਜਾਨੀ ਨੁਕਸਾਨ ਬਹੁਤ ਹੋ ਜਾਂਦੇ ਨੇ, ਪਰ ਅਗਲੀਆਂ ਜਹਾਜ਼ਾਂ ਦੀਆਂ ਵੀ ਅਗਲੀਆਂ ਜਨਰੇਸ਼ਨਸ ਆਉਂਦੀਆਂ ਨੇ ਜੀ ਕਿ ਉਹਦੇ 'ਚ ਉਹ ਘਾਟ ਨਾ ਰਹੇ, ਉਹ 'ਚ ਆਹ ਘਾਟ ਨਾ ਰਹੇ, ਇਹਦਾ ਕਿਉਂ ਇੰਜਣ ਬੰਦ ਹੋਇਆ, ਇਹਦੀ ਇੱਥੋਂ ਪ੍ਰੈਸ਼ਰ ਕਿਵੇਂ ਲੀਕ ਹੋਇਆ, ਇੱਥੋਂ ਆ ਜਿਹੜਾ ਜੋ ਵੀ ਉਹਦੀਆਂ ਘਾਟਾਂ ਹੁੰਦੀਆਂ ਜੋ ਬਲੈਕ ਬਾਕਸ ਚੋਂ ਮਿਲਦੀਆਂ ਨੇ ਕਿ ਕੀ ਹੋਇਆ ਸੀ ਆਖਰੀ ਟਾਈਮ ਤੇ।
ਇਸੇ ਤਰ੍ਹਾਂ ਹੀ ਸਰ, ਇਹ ਇਹਨਾਂ ਹੜ੍ਹਾਂ ਤੋਂ ਬਹੁਤ ਸਿੱਖਿਆ ਅਸੀਂ ਲਵਾਂਗੇ ਕਿ ਕੀ ਹੋਇਆ, ਕਾਰਨ ਕੀ ਹੋਇਆ। ਇਹ ਨਾ ਕਹੋ Bhagwant Mann ਨੇ ਲਿਆਤੇ, ਉਹ ਤਾਂ ਫਿਰ ਹਿਮਾਚਲ 'ਚ Bhagwant Mann ਗਿਆ। ਸੁੱਖੂ ਨਾਲ ਗੱਲ ਕਰੋ, ਕਿੱਥੇ ਕਿੱਥੇ ਕਿੰਨਾ ਬੱਬਾ ਉੱਥੇ ਬੰਨ ਟੁੱਟ ਗਏ, ਫਿਰ ਉਹਨਾਂ ਨੂੰ ਪੰਦਰਾਂ ਸੌ ਕਰੋੜ ਕਿਉਂ ਦਿੱਤਾ? ਸੋਲਾਂ ਸੌ ਸਾਨੂੰ, ਪੰਦਰਾਂ ਸੌ ਉਹਨਾਂ ਨੂੰ ਆਇਆ, ਤਾਂ ਮਤਲਬ ਲਗਭਗ ਉਨਾ ਹੀ ਹੈ। ਫਿਰ ਫਿਰ ਉੱਥੇ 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 ਕਿਉਂ ਨਹੀਂ ਫਿਰ ਕੋਈ ਹੈਗਾ ਸੀਗਾ? ਉੱਥੇ ਕਿਹਨੇ ਗੇਟ ਖੋਲ੍ਹਿਆ? ਸੋ ਕੁਦਰਤੀ ਵਹਾਅ ਇੱਧਰ ਨੂੰ ਜਾਊਗਾ ਹੀ ਹੁਣ, ਐ ਤਾਹਾਂ ਨੂੰ ਕਿਵੇਂ ਚਾੜਦੀ? ਥਾਮਸ ਐਡੀਸਨ, ਜਿਹਨੇ ਬਹੁਤ ਸਾਰੀਆਂ ਖੋਜਾਂ ਕੀਤੀਆਂ ਸਰ, ਸੱਠ ਤੋਂ ਪੈਂਹਠ ਸਾਲ ਦੀ ਉਮਰ ਦੇ ਵਿੱਚ ਉਹਦੀ ਫੈਕਟਰੀ ਸੀ, ਖੋਜਾਂ ਕਰਦੇ ਸੀ ਜਿੱਥੇ ਲੈਬ, ਅੱਗ ਲੱਗੀ ਉਹਨੂੰ। ਮੁਲਾਜ਼ਮ ਸਾਰੇ ਜਿੰਨੇ ਵੀ ਕੰਮ ਕਰਦੇ ਸੀ ਉੱਥੇ ਕਰਮਚਾਰੀ, ਉਹ ਬਾਹਰ ਆ ਗਏ। ਅੱਗ ਲੱਗੀ ਹੋਈ ਹੈ, ਭਾਂਬੜ ਉੱਠ ਰਹੇ ਨੇ, ਇੰਸ਼ੋਰੈਂਸ ਹੈ ਨਹੀਂ ਸੀ ਸਰ। ਜਿੰਨੀਆਂ ਖੋਜਾਂ ਕੀਤੀਆਂ ਸਾਰੀਆਂ ਅੱਗ 'ਚ ਸੜ ਗਈਆਂ ਸਰ। ਤੇ ਜਿਹੜੇ ਮੁਲਾਜ਼ਮ ਸੀ ਫੈਕਟਰੀ ਦੇ, ਉਹ ਰੋਣ ਲੱਗ ਗਏ। ਥਾਮਸ ਐਡੀਸਨ ਕਹਿੰਦਾ, ਕੋਈ ਗੱਲ ਨਹੀਂ, ਰੋ ਨਾ, ਸ਼ੁਕਰ ਹੈ ਜਿਉਂਦੇ ਜੀ ਆਪਣੀਆਂ ਗਲਤੀਆਂ ਆਪਣੀਆਂ ਅੱਖਾਂ ਦੇ ਸਾਹਮਣੇ ਸੜ ਕੇ ਸੁਆਹ ਹੋ ਗਈਆਂ, ਚਲੋ ਕੰਮ ਕਰੀਏ। ਆਪਣੀ ਜ਼ਿੰਦਗੀ ਦੀਆਂ ਸੱਤਰ ਪਰਸੈਂਟ ਤੋਂ ਵੱਧ ਖੋਜਾਂ ਅੱਗ ਤੋਂ ਬਾਅਦ ਕੀਤੀਆਂ ਸਰ, ਨੁਕਸਾਨ ਹੋਣ ਤੋਂ ਬਾਅਦ, ਨਾਲੇ ਇੰਸ਼ੋਰੈਂਸ ਕਰਾਈ ਹੋਈ। ਕਈ ਵਾਰੀ ਇਸ ਤਰ੍ਹਾਂ ਦੇ ਨੁਕਸਾਨ ਹੋ ਜਾਂਦੇ ਨੇ ਕਿ ਸਿੱਖਿਆ ਐਡੀ ਮਿਲਦੀ ਹੈ ਕਿ ਉਹ ਤੋਂ ਬਾਅਦ ਐਸੇ ਤਰੀਕੇ ਨਾਲ ਪੰਜਾਬ 'ਚ ਬਹੁਤ ਹੋਇਆ। ਤਾਂ ਪੰਜਾਬ ਬਹੁਤ ਵਾਰੀ ਡਿੱਗਿਆ, ਪਰ ਐਸਾ ਉੱਠਿਆ ਪੰਜਾਬ ਕਿ ਸੋਚ ਹੀ ਨਹੀਂ ਸਕਦੇ ਸੀਗੇ ਲੋਕ। ਕਹਿੰਦੇ, ਅੱਛਾ, ਪੰਜਾਬ ਦੁਬਾਰੇ ਉੱਠ ਖੜੂਗਾ? ਨਹੀਂ, ਕੋਈ ਸੂਬਾ ਇੰਨੀਆਂ ਕਸ਼ਟ, ਇੰਨੀਆਂ ਮੁਸੀਬਤਾਂ ਕਸ਼ਟਾਂ ਝੱਲ ਕੇ ਨਹੀਂ ਉੱਠ ਸਕਦਾ। ਅਸੀਂ ਫੇਰ ਉੱਠ ਖੜਦੇ ਹਾਂ। ਸਾਡੇ ਬਜ਼ੁਰਗਾਂ ਨੇ ਤਿੰਨ ਦੋ ਦੋ ਵਾਰ, ਤਿੰਨ ਤਿੰਨ ਵਾਰੀ ਲੜਾਈਆਂ ਲੜੀਆਂ ਧਾੜਵੀਆਂ ਨਾਲ। ਦਿੱਲੀ ਨੂੰ ਲੁੱਟਣ ਜਾਂਦੇ ਸੀ ਜਿਹੜੇ, ਪਹਿਲਾਂ ਜਾਂਦੇ ਹੋਏ, ਫਿਰ ਉਹਨਾਂ ਨਾਲ ਆਉਂਦੇ ਹੋਏ ਅਤੇ ਸਰਹੰਦ, ਕਿਉਂਕਿ ਸਰਹੰਦ ਜਿਹੜਾ ਨਾ ਉਹ ਮੁਕਾਮ ਹੁੰਦਾ ਸੀਗਾ ਜੀ। ਸਾਰੇ ਜਿਹੜੇ ਦਿੱਲੀ ਤੋਂ ਲੁੱਟ ਕੇ ਆਉਂਦੇ ਸੀ ਧਾੜਵੀ, ਸਰਹੰਦ ਰੁਕਦੇ ਸੀ। ਸਰਹੰਦ ਜਿਹੜਾ ਨਾ ਉਹ ਬਿਲਕੁਲ ਵਿਚਾਲੇ ਪੈਂਦਾ ਜੀ। ਸਰਹੰਦ ਤੋਂ ਓਨੇ ਹੀ ਲਾਹੌਰ ਹੈ, ਓਨੇ ਕਿਲੋਮੀਟਰ ਹੀ, ਓਨੇ ਕਿਲੋਮੀਟਰ ਦਿੱਲੀ ਹੈ, ਬਿਲਕੁਲ ਸੈਂਟਰ 'ਚ ਸਰਹੰਦ। ਉਹ ਉੱਥੇ ਹਮਲੇ ਹੁੰਦੇ ਰਹੇ ਆ, ਮਰਦੇ ਵੀ ਰਹੇ ਆ, ਸ਼ਹੀਦ ਵੀ ਹੁੰਦੇ ਰਹੇ ਆ, ਪਰ ਬਹੁਤ ਸਾਰੇ ਬੜੇ ਬੜੇ ਅਬਦਾਲੀ ਹੋਰਾਂ ਨੂੰ ਲੁੱਟ ਲੁੱਟ ਕੇ ਗਰੀਬਾਂ 'ਚ ਵੰਡਦੇ ਵੀ ਰਹੇ। ਸੋ ਇਸ ਕਰਕੇ ਅਸੀਂ ਡਿੱਗ ਕੇ ਉੱਠਣਾ ਜਾਣਦੇ ਹਾਂ। ਰੀਚਾਰਜਿੰਗ ਪੁਆਇੰਟਾਂ ਦੀ ਗੱਲ ਚੱਲੀ ਹੈ, ਬਿਲਕੁਲ ਬਣਾਵਾਂਗੇ। ਅਸੀਂ ਤਾਂ ਜਿਹੜਾ ਚੈਨਲਾਈਜ਼ ਕੀਤਾ, ਇੱਕੀ ਪਰਸੈਂਟ ਤੋਂ ਪੈਂਹਠ ਪਰਸੈਂਟ ਤੇ ਆ ਗਏ, ਹੁਣ ਅਸੀਂ ਅੱਗੇ ਨੱਬੇ ਸੌ ਵੱਲ ਜਾਵਾਂਗੇ ਤੇ ਉਹ 'ਚ ਰੀਚਾਰਜਿੰਗ ਪੁਆਇੰਟ ਬਣਾਵਾਂਗੇ। ਮੈਨੂੰ ਮੈਂ ਦੱਸਦਿਆਂ ਖੁਸ਼ੀ ਹੁੰਦੀ ਹੈ ਕਿ ਬਹੁਤ ਸਾਰੇ ਇਲਾਕਿਆਂ 'ਚ ਪਾਣੀ ਜਿਹੜਾ ਉਹ ਕਈ ਕਈ ਫੁੱਟ ਉੱਪਰ ਵੀ ਆ ਗਿਆ ਸਾਡਾ ਵਾਟਰ ਲੈਵਲ। ਉਹਨੂੰ ਉਹਨੂੰ ਤਾਂ ਹਜੇ ਛੇੜੋ ਹੀ ਨਾ। ਅਮਰੀਕਾ ਵਾਲਿਆਂ ਨੇ ਉਹਦਾ ਥੱਲੇ ਵਾਲਾ ਪਾਣੀ ਛੇੜਿਆ ਹੀ ਨਹੀਂ, ਨਾ ਤੇਲ ਛੇੜਿਆ। ਉਹਦਾ ਇੱਧਰੋਂ ਉੱਧਰੋਂ ਲੜਾਈਆਂ ਲੜੂਈਆਂ ਕਰਾ ਕੇ, ਇੱਕ ਦੂਜੇ ਨੂੰ ਲੜਾ ਕੇ ਤੇਲ ਲੈ ਜਾਂਦੇ ਨੇ। ਅੱਜ ਪੈਟਰੋਲ ਖਤਮ ਹੋ ਜਾਏ, ਡੀਜ਼ਲ ਖਤਮ ਹੋ ਜਾਏ, ਅਮਰੀਕਾ ਕੋਲੇ ਪੰਤਾਲੀ ਸਾਲ ਦਾ ਲੌਕ ਕੀਤਾ ਪਿਆ ਆਪਦਾ, ਆਪਦਾ ਨਹੀਂ ਵਰਤਿਆ ਉਹਨਾਂ ਨੇ ਕੋਈ ਸੋਰਸ, ਨਾ ਕੈਨੇਡਾ ਨੇ ਪਾਣੀ ਕੱਢਿਆ ਆਪਣਾ। ਇੱਥੇ ਆਪਾਂ ਕੱਟ ਚੱਕ ਕੇ ਇੱਕ ਕਿਲੋ ਚੌਲ ਵਾਸਤੇ ਅਠੱਤੀ ਸੌ ਲੀਟਰ ਪਾਣੀ ਲੱਗਦਾ ਜੀ ਇੱਕ ਕਿਲੋ ਚੌਲ ਪੈਦਾ ਕਰਨ ਵਾਸਤੇ। ਚੌਲ ਜਦ ਕਿ ਸਾਡੀ ਖੁਰਾਕ ਨਹੀਂ ਹੈਗੀ। ਇੰਨੇ ਇੰਨੀ ਤਰਾਸਦੀ ਦੇ ਬਾਵਜੂਦ ਵੀ ਇੱਕ ਸੌ ਸੱਤਰ ਤੋਂ ਇੱਕ ਸੌ ਪਚੱਤਰ ਲੱਖ ਮੀਟ੍ਰਿਕ ਟਨ।